ਪੰਜਾਬੀ ਗਾਇਕ ਸਾਹਿਲ ਸ਼ਾਹ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਾਹਿਲ ਸ਼ਾਹ ਦੇ ਘਰ ਤੇ ਕੁਝ ਬਦਮਾਸ਼ਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ। ਸੋ ਦੱਸ ਦਈਏ ਕਿ ਜਲੰਧਰ ਦੇ ਵਿੱਚ ਬੂਟਾ ਮੰਡੀ 'ਚ ਗਾਇਕ ਦੇ ਘਰ ਤੇ ਬਦਮਾਸ਼ਾਂ ਨੇ ਗੋਲੀਆਂ ਚਲਾ ਦਿੱਤੀਆਂ। ਜਾਣਕਾਰੀ ਮੁਤਾਬਕ ਸਾਹਿਲ ਨੂੰ ਕੁਝ ਦਿਨਾਂ ਤੋਂ ਜਾਨੋਂ ਮਾਰਨ ਦੀ ਧਮਕੀਆਂ ਮਿਲ ਰਹੀਆਂ ਸੀ। ਵਿਦੇਸ਼ੀ ਨੰਬਰਾਂ ਤੋਂ ਫੋਨ ਕਰ ਗੈਂਗਸਟਰ ਉਸ ਤੇ ਆਪਣੇ ਨਾਲ ਕੰਮ ਕਰਨ ਲਈ ਦਬਾਅ ਹੈ ਜੋ ਬਣਾ ਰਹੇ ਸੀ। ਸਾਹਿਲ ਨੇ ਦੱਸਿਆ ਕਿ ਜਦੋਂ ਇਹ ਹਾਦਸਾ ਵਾਪਰਿਆ ਤਾਂ ਉਹ ਕਿਸੇ ਪ੍ਰੋਗਰਾਮ ਲਈ ਚੰਡੀਗੜ੍ਹ ਗਿਆ ਹੋਇਆ ਸੀ ਤੇ ਘਰ ਪਰਤ ਕੇ ਸਾਰੀ ਘਟਨਾ ਉਸ ਨੂੰ ਪਤਾ ਚੱਲੀ। ਇਸੇ ਦੌਰਾਨ ਗਾਇਕ ਸਾਹਿਲ ਨੇ ਖੁਲਾਸਾ ਕਰਦਿਆਂ ਦੱਸਿਆ ਕਿ ਜਦੋਂ ਵਾਪਸ ਆਇਆ ਤਾਂ ਉਸਨੇ ਘਰ ਦੇ ਦਰਵਾਜ਼ੇ ਤੇ ਗੋਲੀਆਂ ਦੇ ਨਿਸ਼ਾਨ ਦੇਖੇ। ਇਸ ਦੌਰਾਨ ਉਹਨਾਂ ਨੂੰ ਕੁਝ ਖੋਲ ਵੀ ਬਰਾਮਦ ਹੋਏ, ਜਿਸ ਤੋਂ ਬਾਅਦ ਪੁਲਿਸ ਨੇ ਜਾਣਕਾਰੀ ਦਿੱਤੀ। ਫਿਲਹਾਲ ਗਾਇਕ ਦਾ ਪਰਿਵਾਰ ਸਦਮੇ ਵਿੱਚ ਹੈ। ਦੱਸ ਦਈਏ ਕਿ ਜਲੰਧਰ ਦੇ ਸਾਹਿਲ ਸ਼ਾਹ ਗੀਤ ਲਿਖਦੇ ਨੇ। ਇਸ ਵਿਚਾਲੇ ਕੁਝ ਲੋਕ ਉਸ ਨੂੰ ਗੀਤ ਲਿਖਣ ਲਈ ਫੋਨ ਕਰ ਰਹੇ ਸੀ, ਜਿਸ ਨੂੰ ਕਲਾਕਾਰ ਨੇ ਨਜ਼ਰ ਅੰਦਾਜ਼ ਕਰ ਦਿੱਤਾ। ਉਸ ਨੂੰ ਇਸ ਬਾਰੇ ਬਿਲਕੁਲ ਖਬਰ ਨਹੀਂ ਸੀ ਕਿ ਬਦਮਾਸ਼ ਕੁਝ ਅਜਿਹਾ ਕਰ ਦੇਣਗੇ।
ਮਤਲਬ ਮੈਨੂੰ ਨਾ ਥ੍ਰੈਟ ਆ ਰਹੇ ਸੀ, ਕਾਫੀ ਟਾਈਮ ਤੋਂ ਆ ਰਹੇ ਸੀਗੇ, ਤੇ ਕੱਲ ਰਾਤੀ ਮੈਂ ਚੰਡੀਗੜ੍ਹ ਹੋਇਆ ਗਿਆ ਹੋਇਆ ਸੀਗਾ।
ਕੱਲ ਚੰਡੀਗੜ੍ਹ ਗਏ?
ਮੈਂ ਕੱਲ ਚੰਡੀਗੜ੍ਹ ਗਿਆ ਹੋਇਆ ਸੀ। ਅੱਜ ਮੈਂ ਰੀਸੈਂਟਲੀ ਸ਼ਾਮੀ ਆਇਆ ਮੈਂ ਘਰੇ। ਜਦੋਂ ਮੈਂ ਸ਼ਾਮੀ ਘਰੇ ਆਇਆ ਤੇ ਮੈਨੂੰ ਮੰਮੀ ਉਹਨਾਂ ਨੇ ਦੱਸਿਆ, ਮਤਲਬ ਮੰਮੀ ਹੁਣੀ ਤੁਹਾਨੂੰ ਪਤਾ ਨਹੀਂ ਉਹ ਚੀਜ਼ ਕਰ ਸਕਦੇ, ਹਨਾ।
ਠੀਕ ਹੈ ਜੀ।
ਉਹਨਾਂ ਨੇ ਜਦੋਂ ਮੈਨੂੰ ਦੱਸਿਆ, ਰੋਣ ਲੱਗ ਗਏ ਵੀ ਇੱਦਾਂ ਇੱਦਾਂ ਕਰਕੇ ਗੱਲ ਹੋਈ ਆ ਰਾਤੀ ਵੀ ਸਾਢੇ ਬਾਰਾਂ ਤੋਂ ਬਾਅਦ ਜਿਹੜੀ ਇੱਥੇ ਸਾਡੇ ਸੀਗਾ ਨੇੜੇ ਵਿਆਹ, ਉਹਦਾ ਕਰਕੇ ਪਤਾ ਨਹੀਂ ਲੱਗਾ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਰਾਤੀ ਜਦੋਂ ਫਾਇਰਿੰਗ ਹੋਈ ਆ ਤੇ ਉਦੋਂ ਮਤਲਬ ਮੰਮੀ ਹੁਣਾਂ ਨੂੰ
ਠੀਕ ਹੈ ਜੀ।
ਜਿਹੜੀਆਂ ਤੁਹਾਨੂੰ ਥ੍ਰੈਟ ਕਾਲਾਂ ਆਉਂਦੀਆਂ, ਕਿ ਕਿਸ
ਪਤਾ ਲੱਗਾ।